ਨਾਭਾ ਦੇ ਕਿਸਾਨਾਂ ਨੂੰ ਲੱਗਿਆ ਵੱਡਾ ਝਟਕਾ। ਕੁਦਰਤ ਦੀ ਮਾਰ ਨੇ ਕਿਸਾਨਾਂ ਦੇ ਅਰਮਾਨ ਪਾਣੀ ਦੇ ਵਿੱਚ ਵਹਾ ਦਿੱਤੇ। ਕਿਸਾਨਾਂ ਦੇ ਸੁੱਕੇ ਸਾਹ, ਕਿਉਂਕਿ ਪਹਿਲਾਂ ਸਰਕਾਰਾਂ ਦੀ ਬੇਰੁਖੀ ਦਾ ਸ਼ਿਕਾਰ ਤੇ ਹੁਣ ਕੁਦਰਤ ਦੀ ਮਾਰ, ਕਿਸਾਨਾਂ ਦਾ ਇਹਨਾਂ ਦੇ ਅੱਗੇ ਜ਼ੋਰ ਨਹੀਂ ਚੱਲ ਰਿਹਾ। ਤਾਂ ਨਾਭਾ ਦੇ ਵਿੱਚ ਪਿਛਲੇ ਦਿਨਾਂ ਦੇ ਵਿੱਚ ਬਾਰਿਸ਼ ਦੇ ਨਾਲ ਹਲਕੀ ਗੜੇਮਾਰੀ ਤੋਂ ਬਾਅਦ ਪੱਕੀਆਂ ਪਕਾਈਆਂ ਫਸਲਾਂ ਵਿਛ ਗਈਆਂ, ਜਿਸ ਤੋਂ ਬਾਅਦ ਕਿਸਾਨ ਜਿਹੜੇ ਨੇ ਗੁਹਾਰਾਂ ਲਗਾਉਂਦੇ ਹੋਏ ਨਜ਼ਰ ਆ ਰਹੇ ਨੇ। ਕਿਸਾਨ ਜਿਹੜੇ ਨੇ ਉਹ ਕਦੇ ਆਪਣੀ ਫਸਲ ਵੱਲ ਦੇਖਦੇ ਨੇ ਤੇ ਕਦੇ ਆਸਮਾਨ ਵੱਲ ਦੇਖਦੇ ਨੇ ਕਿ ਰੱਬਾ ਅਜਿਹਾ ਕਹਿਰ ਨਾ ਕਰ, ਕਿਉਂਕਿ ਸਾਡੀ ਇਹ 6 ਮਹੀਨਿਆਂ ਦੀ ਮਿਹਨਤ ਆ। 6 ਮਹੀਨਿਆਂ ਦੀ ਮਿਹਨਤ ਕਰਕੇ ਅਸੀਂ ਇਹ ਸੋਚਦੇ ਹਾਂ ਕਿ ਆਖਰ ਇਸ ਫਸਲ ਨੂੰ ਵੇਚ ਵੱਟ ਕੇ ਅਸੀਂ ਕਰਜ਼ਾ ਉਤਾਰ ਲਾਂਗੇ, ਆਪਣੇ ਘਰ ਦਾ ਗੁਜ਼ਾਰਾ ਕਰ ਲਾਂਗੇ, ਪਰ ਕਹਿੰਦੇ ਕੁਦਰਤ ਵੀ ਸਾਡੇ ਨਾਲ ਅਜਿਹਾ ਕਿਉਂ ਕਰ ਰਹੀ ਆ? ਤਾਂ ਕਿਸਾਨ ਕੀ ਕੁਝ ਕਹਿ ਰਹੇ ਨੇ, ਨਾਭਾ ਦੇ ਕਿਸਾਨਾਂ ਦੀ ਜ਼ੁਬਾਨੀ ਸੁਣ ਲਓ।
ਟਾਈਮ ਫਾਇਦੇਮੰਦ ਵਾਲੀ ਕੀ ਹੈ ਜੀ? ਕੱਲੀ ਬਰਸਾਤ ਵੀ ਵੱਖਰੀ ਹੈ, ਜਿਹੜੇ ਗੜੇ ਪਏ ਨੇ ਉਹ ਬਹੁਤ ਵੱਡਾ, ਜਾਨ ਹੱਥਾਂ ਤੇ ਤਲੀਆਂ ਤੇ ਆ ਜਾਂਦੀ ਹੈ ਜ਼ਿਮੀਂਦਾਰ ਦੀ। 6 ਮਹੀਨੇ ਪੁੱਤਾਂ ਵਾਂਗੂ ਪਾਲਦੇ ਨੇ ਫਸਲ, ਪ੍ਰਮਾਤਮਾ ਤੋਂ ਅਰਦਾਸਾਂ ਕਰਦੇ ਨੇ ਵੀ ਫਸਲ ਸਾਡੀ ਇੰਨੀ ਵਧੀਆ ਹੋਊਗੀ। ਹੁਣ ਇਹਦੀ ਮੋਚਰ ਹੈ, ਇਹ ਬਹੁਤ ਜ਼ਿਆਦਾ ਸਿੱਲ ਫੜ ਜੂਗਾ। ਹੁਣ ਸਰਕਾਰਾਂ ਨੇ ਨਹੀਂ ਲੈਣੀ, ਇਹਦਾ ਮੋਚਰ ਨਹੀਂ ਆਉਂਦਾ। ਸਰਕਾਰਾਂ ਨੂੰ ਆਪਦੇ ਇਹੀ ਇੰਤਜ਼ਾਮ ਕਰਨੇ ਚਾਹੀਦੇ ਨੇ ਜਿਹੜਾ ਕਿ ਜ਼ਿਮੀਂਦਾਰ ਦੇ ਭਲੇ ਵਾਸਤੇ ਹੋਣ। ਮਾੜੀ ਮੋਟੀ ਸਿੱਲ 'ਚ ਕਮੀ ਦੇਣੀ ਚਾਹੀਦੀ ਆ। ਜਿਹੜੇ ਕਿ ਸਰਕਾਰ ਦੇ ਅਫਸਰ ਨੇ, ਖਰੀਦ ਕਰਦੇ ਨੇ, ਏਜੰਸੀ ਵਾਲੇ ਨੇ, ਉਹਨਾਂ ਨੂੰ ਸਾਡੇ ਵਾਸਤੇ ਲਾਭ ਵਾਸਤੇ ਦੇਣ। ਬਾਕੀ ਪ੍ਰਮਾਤਮਾ ਮੂਹਰੇ ਅਰਦਾਸ ਕਰਦੇ ਆ ਵੀ ਪ੍ਰਮਾਤਮਾ ਸੁੱਖ ਸੰਦੀ ਦੇ ਦਿਓ, ਮਹੀਨਾ ਕੁ ਲੋਕ ਫਸਲਾਂ ਸਾਂਭ ਲੈਣ। ਕੱਲ੍ਹ ਨੂੰ ਪਰਸੋਂ ਨੂੰ ਵੱਢ ਲੈਣੀ ਸੀ। ਅੱਛਾ। ਇਹਦਾ ਹੁਣ ਵਿਸਾਖੀ ਆ ਗਈ ਸੀ, 12-13 ਤਰੀਕ ਨੂੰ ਵੱਢ ਲੈਣੀ ਸੀ। ਹੁਣ ਇਹਦੇ ਨਾਲ 4 ਦਿਨ 5 ਦਿਨ ਸਿੱਲ ਪੈ ਗਈ। ਜੇ ਸਿੱਲ 'ਚ ਵੱਢਾਂਗੇ ਤਾਂ ਕਹਾਂ ਨਹੀਂ ਖਰੀਦੀ ਜਾਣੀ, ਉੱਥੇ ਮੰਡੀਆਂ 'ਚ ਰੁਲ ਜੂ।
ਬਹੁਤ ਵਧੀਆ ਹੋਇਆ ਜੀ। ਗਰਮੀ ਬਹੁਤ ਜ਼ਿਆਦਾ ਪੈ ਰਹੀ ਸੀਗੀ, 40 ਦੇ ਕਰੀਬ ਆਪਣਾ ਟੈਂਪਰੇਚਰ ਪਹੁੰਚ ਚੁੱਕਿਆ ਸੀਗਾ। ਬਾਰਿਸ਼ ਪੈਣ ਨਾਲ ਬਹੁਤ ਵਧੀਆ ਰਾਹਤ ਮਿਲੀ ਵੀ ਮਾਰਕੀਟ ਵਿੱਚ ਵੀ ਚਹਿਲ ਪਹਿਲ ਹੋ ਗਈ ਮਾਰਕੀਟ ਬਾਰਿਸ਼ ਪੈਣ ਨਾਲ, ਤੇ ਵਧੀਆ ਮਾਹੌਲ ਸੀਗਾ। ਤੇ ਇਹ ਹੈ ਵੀ ਥੋੜ੍ਹਾ ਕਣਕਾਂ ਨੂੰ ਥੋੜ੍ਹਾ ਨੁਕਸਾਨ ਹੋ ਰਿਹਾ, ਲੇਕਿਨ ਇਹ ਵੀ ਬਜ਼ੁਰਗਾਂ ਨੂੰ ਵੀ ਬਹੁਤ ਜ਼ਿਆਦਾ ਦਿੱਕਤ ਸੀ, ਬੱਚਿਆਂ ਨੂੰ ਵੀ ਬਹੁਤ ਜ਼ਿਆਦਾ ਦਿੱਕਤ ਸੀਗੀ ਵੀ ਬਾਹਰ ਨਹੀਂ ਨਿਕਲ ਪਾ ਰਹੇ ਸੀਗੇ ਗਰਮੀ ਕਰਕੇ। ਬਾਰਿਸ਼ ਪੈਣ ਨਾਲ ਬਹੁਤ ਵਧੀਆ ਰਾਹਤ ਮਿਲੀ ਹੈ ਗਰਮੀ।
ਤਾਂ ਕਿਸਾਨਾਂ ਦੇ ਵੱਲੋਂ ਪੂਰੀ ਜਾਣਕਾਰੀ ਦਿੱਤੀ ਗਈ ਆ, ਕਿੰਨੀ ਫਸਲ ਆ, ਕਿਸ ਤਰੀਕੇ ਦੇ ਨਾਲ ਬਰਬਾਦ ਹੋਈ ਆ। ਤਾਂ ਹੁਣ ਸਰਕਾਰਾਂ ਦੇ ਅੱਗੇ ਗੁਹਾਰ ਲਗਾ ਰਹੇ ਨੇ, ਮੁਆਵਜ਼ੇ ਦੀ ਮੰਗ ਕਰ ਰਹੇ ਨੇ। ਤਾਂ ਕੀ ਹੁਣ ਸਰਕਾਰਾਂ ਇਹਨਾਂ ਕਿਸਾਨਾਂ ਦੀ ਬਾਂਹ ਫੜੇਗੀ? ਸਰਕਾਰਾਂ ਇਹਨਾਂ ਕਿਸਾਨਾਂ ਦੀਆਂ ਬਾਹਾਂ ਫੜਨਗੀਆਂ ਜਾਂ ਨਹੀਂ? ਪਰ ਕਿਸਾਨ ਦਿਨ ਬਾ ਦਿਨ ਜੋ ਇਸ ਤਰੀਕੇ ਦੇ ਨਾਲ ਗੁਰਬਤ ਦੀ ਜ਼ਿੰਦਗੀਆਂ ਦੇ ਵਿੱਚ ਜਾ ਰਹੇ ਨੇ, ਜੋ ਕਿਸਾਨ ਆਪਣੇ ਮੁਆਵਜ਼ੇ ਦੇ ਲਈ ਸੜਕਾਂ ਦੇ ਉੱਤੇ ਆ ਰਹੇ ਨੇ, ਜੋ ਕਿਸਾਨ ਧਰਨੇ ਲਗਾਉਂਦੇ ਨੇ, ਪਰ ਧਰਨਿਆਂ ਤੋਂ ਬਾਅਦ ਉਹਨਾਂ ਨੂੰ ਡਾਂਗਾਂ ਮਿਲਦੀਆਂ ਨੇ, ਫਿਰ ਕਿਸਾਨ ਵੀ ਇੱਕ ਵਾਰ ਜ਼ਰੂਰ ਸੋਚਣ ਨੂੰ ਮਜਬੂਰ ਹੁੰਦਾ ਕਿ ਆ ਵਾਕਈ ਹੀ ਸੱਚੀ ਗੱਲ ਹੈ ਕਿ ਜੱਟ ਦੀ ਜੂਨ ਬੁਰੀ, ਰਿੜਕ ਰਿੜਕ ਮਰ ਜਾਣਾ।